ajnala ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਸਕੂਲ ਵੈਨ ਦਾ ਹਾਦਸੇ ਦੇ ਸ਼ਿਕਾਰ ਹੋਈ ਹੈ ਸਕੂਲ ਵੈਨ। ਦੱਸਿਆ ਜਾ ਰਿਹਾ ਹੈ ਕਿ ਸਕੂਲ ਵੈਨ ਨੇ ਸਿੱਧੇ ਇੱਕ ਕਾਰ ਨੂੰ ਟੱਕਰ ਮਾਰੀ ਹੈ, ਜਿਸ ਤੋਂ ਬਾਅਦ ਚੀਕ ਚਿਹਾੜਾ ਮੌਕੇ ਤੇ ਪੈ ਜਾਂਦਾ ਹੈ, ਕਿਉਂਕਿ ਬੱਸ ਦੇ ਵਿੱਚ ਸਕੂਲ ਦੇ ਬੱਚੇ ਜਿਹੜੇ ਸੀ ਉਹ ਮੌਜੂਦ ਸੀਗੇ ਔਰ ਸਕੂਲ ਛੱਡਣ ਦੇ ਲਈ ਇਹ ਜਿਹੜੀ ਵੈਨ ਸੀ ਇਹ ਜਾ ਰਹੀ ਸੀ। ਫਿਲਹਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਨਸ਼ੇ ਵਿੱਚ ਧੁੱਤ ਸੀਗਾ ਜੋ ਸਕੂਲ ਵੈਨ ਦਾ ਡਰਾਈਵਰ ਸੀਗਾ ਔਰ ਉਸਨੇ ਬਿਨਾਂ ਦੇਖੇ ਹੀ ਸਿੱਧੇ ਕਾਰ ਨੂੰ ਜਾ ਕੇ ਟੱਕਰ ਮਾਰ ਦਿੱਤੀ ਔਰ ਕਾਰ ਪੂਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ajnala ਦੀਆਂ, ਜਿੱਥੇ ਸਿਵਲ ਹਸਪਤਾਲ ਦੇ ਚੌਂਕ ਨੇੜੇ ਇਹ ਵੱਡਾ ਹਾਦਸਾ ਵਾਪਰਿਆ ਹੈ। ਹਾਲਾਂਕਿ ਪੁਲਿਸ ਦੀ ਗਿਰਫਤ ਤੋਂ ਇਹ ਡਰਾਈਵਰ ਜਿਹੜਾ ਹੈ ਉਹ ਫਰਾਰ ਦੱਸਿਆ ਜਾ ਰਿਹਾ ਹੈ, ਮੌਕੇ ਤੋਂ ਭੱਜਣ 'ਚ ਕਾਮਯਾਬ ਹੋ ਗਿਆ। ਪਰ ਜਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਹੋਇਆ ਹੈ, ਦੱਸਿਆ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰ ਦੇ ਵਿੱਚ ਸੀਗੀ ਸਕੂਲ ਦੀ ਵੈਨ ਔਰ ਨਾਲ ਦੇ ਨਾਲ ਸੰਘਣੀ ਧੁੰਦ ਸੀਗੀ ਔਰ ਨਸ਼ੇ ਵਿੱਚ ਧੁੱਤ ਸੀਗਾ ਜੋ ਵੈਨ ਦਾ ਡਰਾਈਵਰ ਸੀ। ਵੱਡੀ ਖਬਰ ਹੈ ਕਿਉਂਕਿ ਨਸ਼ੇ ਦੇ ਵਿੱਚ ਰਹਿ ਹੋਣਾ ਔਰ ਵਿਦਿਆਰਥੀਆਂ ਦੀ ਜਾਨਾਂ ਜਿਹੜੀਆਂ ਨੇ ਉਹ ਜੋਖਮ ਦੇ ਵਿੱਚ ਪਾਈਆਂ ਹੋਈਆਂ ਸੀ ਇਸ ਡਰਾਈਵਰ ਵੱਲੋਂ। ਫਿਲਹਾਲ ਮੌਕੇ ਤੇ ਜਿਹੜੇ ਲੋਕ ਮੌਜੂਦ ਸੀ ਉਹਨਾਂ ਦੇ ਦੱਸਣ ਮੁਤਾਬਕ ਡਰਾਈਵਰ ਨੇ ਡਰਿੰਕ ਕੀਤੀ ਹੋਈ ਸੀ ਔਰ ਡਰਾਈਵ ਕਰ ਰਿਹਾ ਸੀਗਾ ਔਰ ਬੱਚਿਆਂ ਦੀ ਜਿਹੜੀ ਜਾਨਾਂ ਜਿਹੜੀਆਂ ਸੀ ਉਹ ਉਹਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾ ਰਿਹਾ ਸੀਗਾ। ਸੰਘਣੀ ਧੁੰਦ ਸੀ ਔਰ ਸੰਘਣੀ ਧੁੰਦ ਦੇ ਵਿੱਚ ਇੱਕ ਸੰਘਣੀ ਧੁੰਦ ਔਰ ਦੂਸਰੀ ਜੋ ਡਰਾਈਵਰ ਸੀ ਉਸਨੇ ਡਰਿੰਕ ਕੀਤੀ ਹੋਈ ਸੀ ਔਰ ਉਸਨੇ ਸਿੱਧਾ ਇੱਕ ਕਾਰ ਨੂੰ ਜਾ ਕੇ ਟੱਕਰ ਮਾਰੀ ਹੈ। ਫਿਲਹਾਲ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ajnala ਦੀਆਂ ਦੱਸੀ ਜਾ ਰਹੀਆਂ ਨੇ ਇਹ ਜੋ ਹਾਦਸਾ ਵਾਪਰਿਆ ਹੈ। ਫਿਲਹਾਲ ਜੋ ਡਰਾਈਵਰ ਸੀਗਾ ਕਾਰ ਦਾ, ਜੋ ਕਾਰ ਚਲਾ ਰਿਹਾ ਸੀ, ਉਹ ਵੀ ਆਪਣੇ ਬੱਚੇ ਨੂੰ ਬੱਚਿਆਂ ਨੂੰ ਛੱਡ ਕੇ ਆ ਰਿਹਾ ਸੀਗਾ ਔਰ ਉਹਨਾਂ ਦੇ ਨਾਲ ਇਹ ਵੱਡਾ ਹਾਦਸਾ ਵਾਪਰਦਾ ਹੈ ਔਰ ਕਿਹਾ ਜਾ ਰਿਹਾ ਹੈ ਕਿ ਬਾਲ-ਬਾਲ ਜਾਨਾਂ ਜਿਹੜੀਆਂ ਨੇ ਉਹ ਬਚੀਆਂ ਨੇ, ਪਰ ਮੌਕੇ ਤੋਂ ਜੋ ਸਕੂਲ ਵੈਨ ਦਾ ਡਰਾਈਵਰ ਹੈ ਉਹ ਫਰਾਰ ਹੋ ਗਿਆ। ਰਫ਼ਤਾਰ ਜਿਹੜੀ ਸੀ ਉਹ ਵੈਨ ਦੀ ਬਹੁਤ ਜ਼ਿਆਦਾ ਤੇਜ਼ ਸੀਗੀ। ਫਿਲਹਾਲ ਕਹਿ ਸਕਦੇ ਹਾਂ ਕਿ ਗਣੀਮਤ ਰਹੀ ਹੈ ਕਿ ਜਾਨਾਂ ਜਿਹੜੀਆਂ ਨੇ ਉਹ ਬਚ ਗਈਆਂ ਨੇ, ਪਰ ਹਾਲਾਂਕਿ ਕੋਈ ਜ਼ਖਮੀ ਹੋਇਆ ਜਾਂ ਨਾ, ਇਸ ਤਰ੍ਹਾਂ ਦੀ ਕੋਈ ਵੀ ਖਬਰ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ ਹੈ। ਪਰ ਜਿਸ ਤਰ੍ਹਾਂ ਨਾਲ ਇਹ ਹਾਦਸਾ ਵਾਪਰਿਆ ਹੈ, ਕੋਈ ਵੀ ਵੱਡੀ ਦੁਰਘਟਨਾ ਜਿਹੜੀ ਸੀ ਉਹ ਵਾਪਰ ਸਕਦੀ ਸੀਗੀ, ਕਿਉਂਕਿ ਡਰਿੰਕ ਕਰਕੇ ਡਰਾਈਵ ਕੀਤਾ ਜਾ ਰਿਹਾ ਸੀਗਾ ਸਕੂਲ ਵੈਨ ਦੇ ਡਰਾਈਵਰ ਵੱਲੋਂ। ਫਿਲਹਾਲ ਉਸ ਤੇ ਕਾਰਵਾਈ ਜਿਹੜੀ ਹੈ ਉਹ ਪੁਲਿਸ ਵੱਲੋਂ ਜੋ ਕਰਨ ਦੀ ਕਰਨ ਦਾ ਭਰੋਸਾ ਜਿਹੜਾ ਹੈ ਦਿੱਤਾ ਜਾ ਰਿਹਾ ਹੈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਮੌਕੇ ਤੋਂ ਡਰਾਈਵਰ ਫਰਾਰ ਹੈ, ਪਰ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਉਸਦਾ ਮੈਡੀਕਲ ਕਰਵਾਇਆ ਜਾਵੇਗਾ। ਦੱਸ ਦਿੰਦੇ ਹਾਂ ਕਿ ਤੜਕ ਸਵੇਰੇ ਇਹ ਸੰਘਣੀ ਧੁੰਦ ਜਿਹੜੀ ਸੀਗੀ ਉਹ ਵੀ ਸੀਗੀ ਔਰ ਨਾਲ ਦੇ ਨਾਲ ਸਕੂਲ ਵੈਨ ਦੇ ਡਰਾਈਵਰ ਵੱਲੋਂ ਡਰਿੰਕ ਕੀਤੀ ਜਾ ਰਹੀ ਕੀਤੀ ਗਈ ਸੀ ਔਰ ਡਰਿੰਕ ਕਰਕੇ ਸਕੂਲ ਵੈਨ ਚਲਾ ਰਿਹਾ ਸੀਗਾ ਜਦੋਂ ਇਹ ਹਾਦਸਾ ਵਾਪਰਿਆ ਹੈ। ਫਿਲਹਾਲ ਸਰਕਾਰੀ ਹਸਪਤਾਲ ਦੇ ਨੇੜੇ ਇੱਕ ਨਿੱਜੀ ਸਕੂਲ ਦੀ ਜਿਹੜੀ ਵੈਨ ਸੀ ਉਹਨਾਂ ਉਸ ਦਾ ਭਿਆਨਕ ਹਾਦਸਾ ਹੋਇਆ। ਉਸਨੇ ਇੱਕ ਕਾਰ ਨੂੰ ਟੱਕਰ ਮਾਰੀ ਹੈ, ਜਿਸ ਦੇ ਵਿੱਚ ਵਿਦਿਆਰਥੀਆਂ ਦੀ ਜਾਨਾਂ ਤਾਂ ਬਚੀਆਂ, ਨਾਲ ਦੇ ਨਾਲ ਜੋ ਕਾਰ ਦਾ ਜੋ ਕਾਰ ਚਾਲਕ ਸੀਗਾ ਉਸ ਦੀ ਵੀ ਜਾਨ ਮਸਾਂ ਬਚੀ ਹੈ, ਕਿਉਂਕਿ ਜਿਸ ਤਰ੍ਹਾਂ ਦੀ ਨਾਲ ਸਪੀਡ ਸੀ, ਜਿੱਦਾਂ ਚਸ਼ਮਦੀਦਾਂ ਦੇ ਮੁਤਾਬਕ ਸਕੂਲ ਵੈਨ ਦੀ ਸਪੀਡ ਬਹੁਤ ਜ਼ਿਆਦਾ ਸੀ, ਸੰਘਣੀ ਧੁੰਦ ਸੀਗੀ ਔਰ ਜੋ ਜੋ ਚਸ਼ਮਦੀਦ ਸੀ, ਜਿਨ੍ਹਾਂ ਨੇ ਵੇਖਿਆ, ਉਸ ਦੇ ਮੁਤਾਬਕ ਵੈਨ ਦਾ ਜੋ ਡਰਾਈਵਰ ਸੀ ਉਸਨੇ ਡਰਿੰਕ ਕੀਤੀ ਹੋਈ ਸੀ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਡਰਾਈਵਰ ਵੱਲੋਂ ਕਿਹਾ ਗਿਆ ਸੀ ਕਿ ਉਸਨੇ ਰਾਤ ਨੂੰ ਡਰਿੰਕ ਕੀਤੀ ਸੀ, ਉਸਨੇ ਸਵੇਰੇ ਡਰਿੰਕ ਨਹੀਂ ਕੀਤੀ, ਪਰ ਇਸ ਦੀ ਪੂਰੀ ਜਾਂਚ ਜਿਹੜੀ ਹੈ ਉਹ ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਹੀ ਕਲੀਅਰ ਹੋ ਸਕੇਗਾ। ਲੇਕਿਨ ਜਿਸ ਤਰ੍ਹਾਂ ਦੇ ਨਾਲ ਡਰਿੰਕ ਦੀ ਕਹਿ ਸਕਦੇ ਕਿ ਸਮੈਲ ਜਿਹੜੀ ਸੀ ਲੋਕਾਂ ਦੇ ਦੱਸਣ ਮੁਤਾਬਕ ਉਸ ਕੋਲ ਆ ਰਹੀ ਸੀਗੀ ਔਰ ਉਸਨੇ ਡਰਿੰਕ ਕਰਕੇ ਉਹ ਡਰਾਈਵ ਕਰ ਰਿਹਾ ਸੀਗਾ। ਫਿਲਹਾਲ ਧੁੰਦ ਦਾ ਫਾਇਦਾ ਚੁੱਕ ਕੇ ਮੌਕੇ ਤੋਂ ਵੈਨ ਦਾ ਜੋ ਡਰਾਈਵਰ ਸੀ ਉਹ ਫਰਾਰ ਹੋ ਗਿਆ। ਬੱਚਿਆਂ ਨੂੰ ਸਹੀ ਸਲਾਮਤ ਸਕੂਲਾਂ ਤੱਕ ਪਹੁੰਚਾਇਆ ਗਿਆ ਹੈ, ਪਰ ਜਿਸ ਤਰ੍ਹਾਂ ਨਾਲ ਇਹ ਡਰਾਈਵਿੰਗ ਕੀਤੀ ਜਾ ਰਹੀ ਸੀ ਡਰਿੰਕ ਕਰਕੇ, ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਤਾਂ ਹੋ ਹੀ ਰਿਹਾ ਸੀ, ਨਾਲ ਦੇ ਨਾਲ ਜਿਹੜੇ ਹੋਰ ਵਾਹਨ ਸੀ, ਹੋਰ ਲੋਕ ਰਾਹਗੀਰ ਸੀ, ਉਹਨਾਂ ਦੀਆਂ ਜਾਨਾਂ ਵੀ ਜੋਖਮ ਦੇ ਵਿੱਚ ਪਾਈਆਂ ਗਈਆਂ ਪਾਈ ਗਈ ਸੀਗੀ। ਜਿਸ ਤਰ੍ਹਾਂ ਨਾਲ ਇਹ ਕਾਰ ਚਾਲਕ ਦੇ ਨਾਲ ਵੀ ਵੱਡਾ ਹਾਦਸਾ ਵਾਪਰ ਸਕਦਾ ਸੀ। ਹਾਲਾਂਕਿ ਜਾਨ ਜ਼ਰੂਰ ਬਚੀ ਹੈ, ਪਰ ਜੋ ਕਾਰ ਦਾ ਚਾਲਕ ਉਸ ਦੇ ਮੁਤਾਬਕ ਉਸਦੇ ਵੀ ਸੱਟਾਂ ਜ਼ਰੂਰ ਲੱਗੀਆਂ ਨੇ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕਾਰ ਦਾ ਚਾਲਕ ਕੀ ਕੁਝ ਆਖ ਰਿਹਾ ਹੈ, ਤੁਹਾਨੂੰ ਸੁਣਾਉਂਦੇ ਚੱਲਦੇ ਹਾਂ। ਨਾਲ ਦੇ ਨਾਲ ਪੁਲਿਸ ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਾਰਵਾਈ ਅਮਲ 'ਚ ਲਿਆ ਰਹੀ ਹੈ, ਆਓ ਜਾਣਦੇ ਹਾਂ।
ਜੀ, ਮੇਰਾ ਨਾਮ ਜਰਨੈਲ ਸਿੰਘ ਆ, ਪਿੰਡ ਮੇਰਾ ਦਿਆਲਪੁਰਾ ਜੀ।
ਹਾਂਜੀ ਹਾਂਜੀ।
ਮੈਂ ਵੀ ਆਪਦੇ ਬੱਚੇ ਲੈ ਕੇ ਹੀ ਸਕੂਲ ਦੇ ਇੱਥੇ ਚੜਾ ਕੇ ਮੋੜ ਤੋਂ ਬੀਐਸਐਫ ਲਈ ਬੱਸ ਦੇ ਵਿੱਚ ਤੇ ਵਾਪਸ ਆ ਰਿਹਾ ਸੀ।
ਕਿਹੜੇ ਸਕੂਲ ਪੜ੍ਹਦੇ ਤੁਹਾਡੇ ਬੱਚੇ?
ਮੇਰੇ ਕੇਬੀਐਸ ਕੇਂਦਰ ਵਿਦਿਆਲਿਆ ਜੀ।
ਅੱਛਾ ਜੀ।
ਤੇ ਮੈਂ ਉੱਥੋਂ ਜਦੋਂ ਚੌਂਕ ਚੜਾ ਕੇ ਨਾਲ ਨਾਲ ਮੇਰੀ ਗੱਡੀ ਲੀਕ ਤੇ ਲਿਆਉਣ ਡਿਆ ਵੀ ਧੁੰਦ ਕਰਕੇ ਨਹੀਂ ਪਤਾ ਲੱਗਦਾ।
ਹਾਂਜੀ।
ਉਹ ਬੰਦੇ ਨੇ ਕੀ ਕੀਤਾ ਵੀ ਅੱਗੋਂ ਗੱਡੀ ਤੇਜ਼ ਲਿਆਇਆ ਤੇ ਆ ਕੇ ਮੈਨੂੰ ਜਦੋਂ ਇਹ ਰੋਕਿਆ, ਗੱਡੀ ਠੋਕੀ, ਮੇਰਾ ਸਿਰ ਵੱਜਾ ਅੱਗੇ ਉਹਦੇ ਨਾਲ, ਗੱਡੀ ਨਾਲ ਇੱਕਦਮ।
ਅੱਛਾ।
ਜਦੋਂ ਮੇਰੀ ਦੀ ਗੱਡੀ ਹੈ ਸਾਰੀ ਤੀਹ ਦੀ ਪੱਚੀ ਦੀ ਸਪੀਡ ਤੇ, ਦੂਜਾ ਗੇਅਰ ਹੀ ਅਜੇ।
ਅੱਛਾ ਜੀ।
ਇਹਨੇ ਕੀਤਾ ਗੱਡੀ ਤੇਜ਼ ਲਾਈ ਜਾਂਦਾ, ਮੈਂ ਲੇਟ ਆ, ਬ੍ਰੇਕ ਉਹ ਵੇਖੋ ਕਿੱਥੋਂ ਘਰੀਦੀ, ਕਿੱਥੇ ਜਾ ਕੇ ਤੇ ਕਿਹੜੇ ਬੰਨੇ ਨੇ ਗੱਡੀ ਲਿਆ ਕੇ ਮਾਰੀ ਆ।
ਅੱਛਾ ਜੀ।
ਤੇ ਉਲਟਾ ਉਲਟਾ ਮੇਰੇ ਗਲ ਪੈਣ ਦਾਰੂ ਦੇ ਬੋ ਆਉਂਦੀ ਨਾ ਕਿ ਇਹਨਾਂ ਲਾਗੇ ਵੀਡੀਓ ਸਾਰਿਆਂ ਨੇ ਬਣਾਈਆਂ ਵੀਰਾਂ ਨੇ ਲਾਗੇ ਬਾਜ਼ਾਰ ਦੇ ਵਿੱਚ ਦੁਕਾਨਾਂ ਨੇ, ਤਾਂ ਦਾਰੂ ਪੀਤੀ ਕਹਿੰਦਾ ਮੈਂ ਤਾਂ ਰਾਤ ਦੀ ਪੀਤੀ ਆ।
ਕਿਹੜੀ ਵੈਨ ਉਹ? ਹਾਂ।
ਤੇ ਜਿਹੜੇ ਪੇਸ਼ੈਂਟ ਜਿਨ੍ਹਾਂ ਦੇ ਬੱਚੇ ਵਿੱਚ ਹੀ, ਉਹਨਾਂ ਨੇ ਡਰਾਈਵਰ ਨੂੰ, ਮਾਲਕ ਨੂੰ ਕਿਹਾ ਵੀ ਇਹ ਬੰਦਾ ਦਾਰੂ ਪੀਂਦਾ ਜੇ, ਇਹ ਬੰਦਾ ਬਦਲੀ ਕਰ ਦਿਓ। ਉਹ ਬੰਦਾ ਵੀ ਮੈਨੂੰ ਸੂਰੇਪੁਰ ਦਾ ਨੰਬਰ ਦੇ ਕੇ ਗਿਆ ਆਪਣਾ।
ਹਾਂ।
ਉਹਨੇ ਵੀ ਉਹਨੂੰ ਕਿਹਾ ਵਾ ਵੀ ਇਹ ਬੰਦੇ ਨੂੰ ਨਾ ਵੀਰੇ, ਬੰਦਾ ਠੀਕ ਨਹੀਂ ਹੈਗਾ।
ਹਾਂ।
ਤੇ ਦਾੜਾ ਛੱਡਿਆ ਉਹਨੇ। ਅਸੀਂ ਵੀ ਕਹਤਾ ਦਾੜਾ ਛੱਡਿਆ, ਅਸੀਂ ਇਹ ਥੋੜਾ ਵੀ ਦਾਰੂ ਪੀ ਕੇ ਗੱਡੀਆਂ ਚਲਾਉਂਦੇ ਫਿਰਦੇ ਆ।
ਹਾਂ।
ਆਹ ਗੱਲ ਹੋਈ ਹੈ ਤੇ ਅੱਗੋਂ ਵੇਰ ਕੇ ਗਿਆ, ਮਰੋ ਭੱਜ ਗਿਆ ਬੰਦਾ।
ਕਿਹੜੀ ਵੈਨ ਕਿਹੜੀ ਸੀ ਉਹ?
ਵੈਨ
ਮਤਲਬ ਕਿਹੜੇ ਸਕੂਲ ਦੀ ਸੀ?
ਸਕੂਲ ਦੀ ਹੈਗੀ, ਹਰ ਸ੍ਰੀ ਹਰਕ੍ਰਿਸ਼ਨ ਦੀ ਜੇ, ਹਰਕ੍ਰਿਸ਼ਨ ਦੀ ਜੇ।
ਅੱਛਾ, ਹਰਕ੍ਰਿਸ਼ਨ ਸਕੂਲ। ਤੇ ਕਿੰਨੀ ਕੁ ਸਪੀਡ 'ਚ ਹੈਗਾ ਸੀ ਜਦੋਂ ਤੁਹਾਡਾ
ਉਹਦੀ ਸਪੀਡ ਬਹੁਤ ਹੀ ਆ। ਬ੍ਰੇਕ ਵੇਖੋ ਕਿੱਥੋਂ ਆ, ਵੇਖੋ ਤੁਸੀਂ ਆ ਕੈਮਰੇ ਨਾਲ ਕਿੱਥੋਂ ਬ੍ਰੇਕ ਬੰਦੇ ਨੇ ਮਾਰੀ ਆ। ਸਪੀਡ ਉਹਦੀ ਫੁੱਲ ਸੀ। ਮੇਰੀ ਸਾਰੀ ਵੀਹ ਪੱਚੀ ਦੀ, ਦੂਜਾ ਗੇਅਰ ਹੀ ਅਜੇ, ਹੌਲੀ ਆ ਚੌਂਕ ਚੋਂ ਲੈ ਕੇ ਆਇਆ ਮੈਂ ਗੱਡੀ ਆਪਣੀ।
ਤੁਹਾਡਾ ਕੀ ਕੀ ਨੁਕਸਾਨ ਹੋਇਆ?
ਮੇਰਾ ਵੇਖੋ ਗੱਡੀ ਦਾ ਨੇ ਗੱਲ ਆ, ਟਾਇਰ ਨਵਾਂ ਪਾਇਆ ਮੇਰਾ ਉਹ ਵੀ ਪਾੜਤਾ, ਨਾਲ ਸਿੱਧੀ ਇਹਨੇ ਗੱਡੀ ਵਿੱਚ ਮਾਰ ਕੇ ਆ ਤੁਹਾਡੇ ਸਾਹਮਣੇ ਹੀ ਦਿਖਾਈ ਰਿਹਾ, ਸਕੂਲ ਵਾਲੀ ਬੱਸ ਵਿੱਚ ਇਹਨੇ ਠੋਕੀ ਹੈ ਤੇ ਵਿੱਚ ਬੱਚੇ ਵਿਚਾਰੇ ਹਰਪਲਾ ਹੋ ਗਏ ਨਾਲ।
ਬੱਚੇ ਵਿੱਚ ਸੀ ਜਦੋਂ ਐਕਸੀਡੈਂਟ ਹੋਇਆ?
ਆ ਦੋ ਬੱਚੇ ਵਿੱਚ ਬੈਠੇ ਸੀ ਅਜੇ।
ਅੱਛਾ।
ਕਹਿੰਦਾ ਮੈਂ ਲੇਟ ਹੋ ਗਿਆ। ਲੇਟ ਹੋ ਗਿਆ, ਤੂੰ ਲੋਕਾਂ ਨੂੰ ਹੁਣ ਮਾਰੇਂਗਾ ਵਿੱਚ।
ਅੱਛਾ।
ਮੈਂ- ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ ਕਿਸੇ ਦੇ? ਕੋਈ ਸੱਟ ਕੋਈ ਸੱਟ ਤੇ ਨਹੀਂ ਲੱਗੀ ਤੁਹਾਡੇ?
ਨਹੀਂ, ਜਾਨੀ ਨਹੀਂ ਹੋਇਆ। ਨਹੀਂ, ਸੱਟ ਨਹੀਂ, ਮੇਰਾ ਮੱਥਾ ਇੱਥੇ ਵੱਜਾ ਜਦੋਂ ਇੱਕਦਮ ਗੱਡੀ ਵੱਜੀ ਆ, ਮੇਰੇ ਉਹਦੇ ਨਾਲ ਵੱਜਾ। ਬਾਕੀ ਉਹਦਾ ਠੀਕ ਆ, ਗੱਡੀ ਸਾਰੀ ਉਹਨਾਂ ਨੇ ਡੈਂਟ।
ਹੁਣ ਪੁਲਿਸ ਲੈ ਗਈ ਹੈ ਇਹਨੂੰ?
ਹਾਂਜੀ
ਹੁਣ ਪੁਲਿਸ ਲੈ ਗਈ ਆ ਉਸ
ਹਾਂਜੀ, ਉਹ ਗੱਡੀ ਲੈ ਕੇ ਆਂਦੇ, ਇਹ ਵੀ ਲੈ ਕੇ ਆਓ, ਪਰ ਇਹ ਗੱਡੀ ਚੱਲ ਨਹੀਂ ਰਹੀ, ਸਟਾਰਟ ਨਹੀਂ ਹੋਣ ਰਹੀ।
ਜਿਸ ਨੇ ਜਿਹੜਾ ਡਰਾਈਵਰ ਸੀ ਉਹਨੂੰ ਪੁਲਿਸ ਲੈ ਗਈ ਹੈ ਕਿ ਨਹੀਂ?
ਨਹੀਂ, ਉਹ ਨਿਕਲ ਗਿਆ ਇੱਥੋਂ। ਹਾਂਜੀ, ਮੈਂ ਮੰਗ ਕਰਦਾ ਇਹੀ, ਪਹਿਲੀ ਗੱਲ ਤੇ ਜਿਹੜਾ ਇਦਾਂ ਗੱਡੀ ਚਲਾਉਂਦਾ ਮਾੜੇ ਬੱਚੇ ਕਿਸੇ ਦਾ ਨੁਕਸਾਨ ਜਿੰਨੀ ਵਾਰ ਹੁੰਦੀ ਆ, ਇਦਾਂ ਹੀ ਡਰਾਈਵਰਾਂ ਤੋਂ ਹੁੰਦਾ ਵੀ ਇੱਥੇ ਬੱਚੇ ਦੀ ਬੱਸ ਡਿੱਗ ਪਈ, ਇੱਥੇ ਡਿੱਗ ਪਿਆ, ਇੱਥੇ ਨੁਕਸਾਨ ਹੋ ਗਿਆ।
ਕੀ ਮੰਗ ਕਰਦੇ ਹੋ ਤੁਸੀਂ?
ਮਾਪਿਆਂ ਦੇ ਕੱਲੇ ਕੱਲੇ ਬੱਚੇ, ਕਿਸੇ ਦੇ ਦੋ, ਕਿਸੇ ਦੇ ਇੱਕ ਆ, ਇਹਨਾਂ ਦੇ ਨੱਥ ਪੈਣੀ ਚਾਹੀਦੀ ਹੈ ਤੇ ਦਾਰੂ ਪੀ ਕੇ ਗੱਡੀ ਚਲਾਉਣੀ। ਤਾਂ ਦੂਜੀ ਜਿਹੜਾ ਮੇਰਾ ਆ ਹੋਇਆ ਕਵਰ, ਗੱਡੀ ਮੇਰੀ ਗੱਡੀ ਇਹਨਾਂ ਨੇ ਭੰਨੀ ਆ, ਉਹ ਗੱਡੀ ਕਵਰ ਹੋਣੀ ਚਾਹੀਦੀ ਹੈ।
ਲੱਗਦਾ ਕਿ ਜਿਹੜੀਆਂ ਸਰਕਾਰ ਨੇ ਚੌਵੀ ਤਰੀਕ ਨੂੰ ਛੁੱਟੀਆਂ ਕੀਤੀਆਂ, ਉਹ ਤੁਰੰਤ ਪ੍ਰਭਾਵ ਨਾਲ ਛੁੱਟੀਆਂ ਡਿਕਲੇਅਰ ਕਰਨੀਆਂ ਚਾਹੀਦੀਆਂ ਕਿ
ਉਹ ਸਾਰੇ ਪਹਿਲਾਂ ਹੋ ਜਾਣੇ ਚਾਹੀਦੇ। ਮੈਂ ਵੀ ਅੱਜ ਮਜਬੂਰੀ 'ਚ ਬੱਚੇ ਛੱਡ, ਕੱਲ ਮੈਂ ਨਹੀਂ ਭੇਜੇ ਬੱਚੇ ਇਸ ਕਰਕੇ ਵੀ ਧੁੰਦ ਬਹੁਤ, ਅੰਮ੍ਰਿਤਸਰ ਜਾਂਦੇ ਬੱਚੇ। ਅੱਜ ਇਸ ਕਰਕੇ ਵੀ ਪ੍ਰਿੰਸੀਪਲ ਨੇ ਗਰਮ ਹੋਣਾ ਵੀ ਤੁਹਾਡੇ ਬੱਚੇ ਕਿਉਂ ਨਹੀਂ, ਤੇ ਮੈਂ ਇਹਨਾਂ ਨੂੰ ਆਖਣਿਆ ਵੀ ਬ- ਬੇਟਾ ਕੋਈ ਨਹੀਂ, ਦੋ ਤਿੰਨ ਦਿਨਾਂ ਕੋਈ ਫਰਕ ਨਹੀਂ ਪੈਣਾ, ਪਰ ਇਹ ਤੁਰੰਤ ਹੀ ਹੋ ਜਾਣੀ ਚਾਹੀਦੀ ਜਿਹੜੇ ਹਿਸਾਬ ਨਾਲ ਧੂੜ ਪੈ ਰਹੀ ਹੈ ਜਾਨੀ।
ਇਹ ਸਕੂਲ ਵੈਨ ਜਾ ਰਹੀ, ਧੁੰਦ ਬਹੁਤ ਜ਼ਿਆਦਾ ਵਾ ਤੇ ਉਹ ਅ, ਤੇਜ਼ ਹੋਣ ਕਾਰਨ ਉਹਨੇ ਦੂਜੀ ਸਾਈਡ ਕ੍ਰਾਸ ਕਰਨ ਲੱਗਾ ਸੀ, ਆ ਗੱਡੀ ਦੇ ਵਿੱਚ ਮਾਰਤੀ ਆ, ਆਲਟੋ ਕਾਰ ਦੇ ਵਿੱਚ।
ਹਾਂਜੀ।
ਹੁਣ ਜੋ ਇਹਨਾਂ ਦੀ ਬਣਦੀ ਕਾਰਵਾਈ, ਸਕੂਲ ਗੱਡੀ ਆਪਣਾ ਤੇ ਦੋਨੋਂ ਕਾਰ ਜਿਹੜੀਆਂ ਗੱਡੀਆਂ ਵਾ ਥਾਣੇ ਬੁਲਾ ਲਈਆਂ, ਲਵਾ ਲਈਆਂ ਵਾ, ਜੋ ਬਣਦੀ ਕਾਰਵਾਈ ਕਰਦੇ ਆ।
ਹਾਂ, ਇਹਨਾਂ ਦਾ ਇਲਜ਼ਾਮ ਆ ਕਿ ਇੱਕ ਤਾਂ ਉਹ ਡਰਾਈਵਰ ਜਿਹੜਾ ਬੱਸ ਬੜੀ ਤੇਜ਼ ਚਲਾ ਰਿਹਾ ਸੀ, ਦੂਸਰਾ ਇਹਨਾਂ ਦਾ ਇਲਜ਼ਾਮ ਹੈ ਕਿ ਇਹਨੇ ਸ਼ਰਾਬ ਪੀਤੀ ਹੋਈ ਸੀ।
ਨਹੀਂ, ਸ਼ਰਾਬ ਦਾ ਤੇ ਉਹ ਮੌਕੇ ਤੇ ਫਰਾਰ ਹੋ ਗਿਆ। ਸ਼ਰਾਬ ਬਾਰੇ ਹੁਣ ਉਹਦਾ ਮੈਂ ਫੜ ਕੇ ਉਹਦਾ ਮੈਡੀਕਲ ਕਰਾਉਂਦੇ ਆ, ਜੇ ਤੇ ਪਤਾ ਲੱਗਦਾ ਕੁਛ ਤੇ ਕਾਰ- ਕਾਰਵਾਈ ਕਰਾਂਗੇ।